ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਕਿ ਤੁਸੀਂ ਠੀਕ ਠਾਕ ਹੋਵੋਗੇ। ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ ਤੁਹਾਡੇ ਲਈ। ਇਹ ਸੂਟ ਆਉਣਗੇ ਜੀ ਆਰਗੈਨਿਕ ਮਾਡਲ ਕਾਟਨ ਦੇ, ਪਲੇਨ ਬਾਟਮ ਆਏਗੀ ਇਹਨਾਂ ਦੇ ਨਾਲ, ਡੋਰੀਏ ਦਾ ਦੁਪੱਟਾ ਆਏਗਾ। ਬਹੁਤ ਹੀ ਸੋਹਣੇ ਤੇ ਬਹੁਤ ਹੀ ਪਿਆਰੇ ਸੂਟ ਨੇ ਜੀ ਇਹ। ਇਹਨਾਂ ਤੇ ਬਹੁਤ ਹੀ ਸੋਹਣਾ ਵਰਕ ਹੋਇਆ ਹੋਇਆ ਹੈ। ਇਹਨਾਂ ਵਿੱਚ ਬਹੁਤ ਹੀ ਸੋਹਣੇ ਤੇ ਬਹੁਤ ਹੀ ਪਿਆਰੇ ਕਲਰ ਨੇ। ਇਹ ਸੂਟ ਆਉਣਗੇ ਜੀ ਕਾਟਨ ਦੇ। ਬਾਟਮ ਦੇਖ ਸਕਦੇ ਜੇ, ਬਹੁਤ ਹੀ ਸੋਹਣੀ ਇਹਨਾਂ ਦੇ ਨਾਲ ਬਾਟਮ ਬਣੀ ਹੋਈ ਹੈ। ਦੁਪੱਟਾ ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਬਣਿਆ ਹੋਇਆ ਹੈ ਜੀ ਇਹਨਾਂ ਦੇ ਨਾਲ। ਇਹਨਾਂ ਵਿੱਚ ਵੀ ਕਲਰ ਬਹੁਤ ਸੋਹਣੇ ਸੋਹਣੇ ਨੇ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਆਰਡਰ ਕਰ ਸਕਦੇ ਜੇ। ਤੁਸੀਂ ਸਟਿਚ, ਅਨਸਟਿਚ ਕਿਸੇ ਵੀ ਤਰ੍ਹਾਂ ਦਾ ਸਾਡੇ ਕੋਲ ਸੂਟ ਲੈ ਸਕਦੇ ਜੇ। ਇਹ ਸੂਟ ਆਉਣਗੇ ਜੀ ਚੰਦੇਰੀ ਕਾਟਨ ਦੇ, ਮਾਡਲ ਕਾਟਨ ਦੀ ਨਾਲ ਬਾਟਮ ਬਣੀ ਹੋਈ ਹੈ ਜੀ। ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਵਰਕ ਹੋਇਆ ਹੋਇਆ ਹੈ ਜੀ ਇਹਨਾਂ ਦੇ। ਦੁਪੱਟੇ ਖਾਸ ਕਰਕੇ ਬਹੁਤ ਹੀ ਸੋਹਣੇ ਨੇ ਇਹਨਾਂ ਦੇ। ਇਹ ਸੂਟ ਆਉਣਗੇ ਜੀ ਖਾਦੀ ਕਾਟਨ ਦੇ, ਮੈਚਿੰਗ ਬਾਟਮ ਆਏਗੀ ਇਹਨਾਂ ਦੇ ਨਾਲ, ਸੁਪਰ ਡੋਰੀਏ ਦਾ ਦੁਪੱਟਾ ਬਣਿਆ ਹੋਇਆ ਏ। ਇਹਨਾਂ ਤੇ ਵੀ ਤੁਸੀਂ ਦੇਖ ਸਕਦੇ ਜੇ, ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਵਰਕ ਹੈ। ਇਹ ਸੂਟ ਆਉਣਗੇ ਜੀ ਲਾਈਨ ਕਾਟਨ ਦੇ, ਬਹੁਤ ਸੋਹਣੇ ਕਲਰ ਨੇ ਇਹਨਾਂ ਵਿੱਚ। ਹੋਰ ਸੋਹਣੇ ਸੋਹਣੇ ਸੂਟ ਦੇਖਣ ਲਈ ਸਾਡੇ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਕਰੋ।